ਲੁਧਿਆਣਾ ਦੇ ਇੱਕ ਵੱਡੇ ਬਿਲਡਰ ਖਿਲਾਫ FIR। ਕਈ ਸਾਲਾਂ ਤੋਂ ਚੱਲ ਰਿਹਾ ਸੀ ਗੋਲਮਾਲ। ਸਾਲਾਂ ਦੀ ਲੜਾਈ ਤੋਂ ਬਾਅਦ ਹੋਈ ਕਾਰਵਾਈ। ਜੀ ਹਾਂ, ਲੁਧਿਆਣਾ ਦੇ ਥਾਣਾ ਸਰਾਭਾ ਨਗਰ ਪੁਲਿਸ ਨੇ ਹੀਰੋ ਰਿਐਲਿਟੀ ਕੰਪਨੀ ਦੇ ਡਾਇਰੈਕਟਰ ਅਤੇ ਸੇਲਜ਼ ਮੈਨੇਜਰ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਹੈ। ਇਹ ਕਾਰਵਾਈ ਇੱਕ ਸ਼ਿਕਾਇਤ ਮਿਲਣ ਤੋਂ ਬਾਅਦ ਕੀਤੀ ਗਈ ਹੈ, ਪਰ ਦੱਸਿਆ ਜਾ ਰਿਹਾ ਹੈ ਇਹ ਕਾਰਵਾਈ ਵੀ ਬੜੀ ਲੰਬੀ ਲੜਾਈ ਤੋਂ ਬਾਅਦ ਹੋਈ ਹੈ। ਦੱਸ ਦਈਏ ਕਿ ਸ਼ਿਕਾਇਤਕਰਤਾ ਫਲੀਤਾਸ਼ ਜੈਨ ਵੱਲੋਂ 3 ਮਹੀਨੇ ਪਹਿਲਾਂ ਕੰਪਨੀ ਤੇ ਬਿਲਡਰ ਦੇ ਖਿਲਾਫ ਸ਼ਿਕਾਇਤ ਦਿੱਤੀ ਗਈ ਸੀ, ਜਿਸ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਉਹਨਾਂ ਵੱਲੋਂ 2 ਕਰੋੜ 40 ਲੱਖ ਰੁਪਏ ਕੰਪਨੀ ਨੂੰ ਦਿੱਤੇ ਗਏ, ਜਿਸ ਸਬੰਧ ਉਹਨਾਂ ਨੂੰ 4 ਫਲੈਟ ਦਿੱਤੇ ਜਾਣੇ ਸੀ, ਪਰ ਪਿਛਲੇ 8 ਸਾਲ ਤੋਂ ਸਿਰਫ ਧੱਕਿਆਂ ਤੋਂ ਸਿਵਾ ਉਹਨਾਂ ਨੂੰ ਹੋਰ ਕੁਝ ਵੀ ਨਹੀਂ ਮਿਲਿਆ।
सर, हमने इन टोटल क्या कहते हैं 2 करोड़ 41 लाख रुपए दिया हुआ है इनको, जिसका क्या कहते हैं मतलब ये कोई हमें मतलब उसका कोई जवाब नहीं देते कि they have given nothing. मतलब इन्होंने हमें एक कहते हैं ना कि मतलब हमारा मेंटल सुकून छीन लिया, सब कुछ छीन लिया, एक हमारा घर का सपना छीन लिया, हमारा बिजनेस एक्सप्लॉइट कर दिया, सब कुछ। मतलब हम मतलब एक तरीके से ऐसा फील करते हैं कि मतलब इन्होंने हमें मतलब कोई बंदा फर्श पे हो, इन्होंने मतलब अर्श पे हो, इन्होंने फर्श पे लाके खड़ा कर दिया।
ਸ਼ਿਕਾਇਤਕਰਤਾ ਦਾ ਕਹਿਣਾ ਸੀ ਕਿ ਕੰਪਨੀ ਤਾਂ ਹੁਣ ਬੈਂਕ ਵੱਲੋਂ ਡਿਫਾਲਟਰ ਹੋ ਕੇ ਬਲੈਕਲਿਸਟ ਹੋ ਚੁੱਕੀ ਹੈ ਤੇ ਇਹ ਸੋਹਣੇ ਸੋਹਣੇ ਅਪਾਰਟਮੈਂਟ ਬਸ ਬਾਹਰੋਂ ਹੀ ਸੋਹਣੇ ਰਹਿ ਗਏ ਨੇ, ਅੰਦਰ ਦਾ ਹਾਲ ਤੁਸੀਂ ਆਪ ਹੀ ਦੇਖ ਲਓ। ਸ਼ਿਕਾਇਤਕਰਤਾ ਦਾ ਕਹਿਣਾ ਸੀ ਕਿ ਇਸ ਸੰਬੰਧੀ ਉਹਨਾਂ ਵੱਲੋਂ 8 ਸਾਲ ਤੋਂ ਸਿਵਲ ਕੋਰਟ ਦੇ ਵਿੱਚ ਕੇਸ ਲਗਾਇਆ ਹੋਇਆ ਸੀ। ਹੁਣ ਇਸ ਸੰਬੰਧੀ ਥਾਣਾ ਸਰਾਭਾ ਨਗਰ ਵਿਖੇ ਸ਼ਿਕਾਇਤ ਵੀ ਦਿੱਤੀ ਗਈ ਸੀ, ਜਿਸ ਉੱਤੇ ਪੁਲਿਸ ਨੇ ਕਾਰਵਾਈ ਕਰਦਿਆਂ ਹੀਰੋ ਰਿਐਲਿਟੀ ਕੰਪਨੀ ਦੇ ਓਨਰ ਸਣੇ ਮੈਨੇਜਰ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ।
पहले तो हम सिविल मैटर ही कर रहे थे, कंज्यूमर कोर्ट में केस चल रहा था, बट जैसे ही भैया से मैंने डिस्कस किया तो he brought a new angle to this कि मतलब इन्होंने हमें पूरा समझाया कि ये ऐसे केस मूव करना चाहिए, तो अंडर his guidance तो हमने ये सारा ऐसे केस को मूव किया है। And I am very thankful to Punjab police also, जिसने हमारी पूरी सुनवाई की है इसके अंदर। तो मतलब मैं प्रशासन का बहुत बहुत धन्यवाद करता हूँ इसके अंदर कि मतलब इतनी जल्दी इस मैटर को उन्होंने एस्केलेट किया है, हम जैसे जो पीड़ा से गुजर रहे हैं बंदे, उनको इंसाफ दिला।
ਪੀੜਤ ਨੂੰ ਹੁਣ ਇਨਸਾਫ ਦੀ ਉਮੀਦ ਜਾਗੀ ਹੈ ਤੇ ਕਹਿਣਾ ਹੈ ਕਿ ਉਹਨਾਂ ਨੂੰ ਅੱਗੇ ਆਉਣ ਤੋਂ ਬਾਅਦ ਹੁਣ ਯਕੀਨ ਹੈ ਇਸ ਕੰਪਨੀ ਹੱਥੋਂ ਠੱਗੇ ਹੋਰ ਲੋਕ ਵੀ ਅੱਗੇ ਆਉਣਗੇ ਤੇ ਉਹਨਾਂ ਨੂੰ ਇਨਸਾਫ ਵੀ ਮਿਲੇਗਾ ਤੇ ਦੋਸ਼ੀਆਂ ਦੇ ਉੱਤੇ ਕਾਰਵਾਈ ਵੀ ਹੋਵੇਗੀ।
ਸਰ, ਬੇਸਿਕਲੀ ਦੇ ਹੀਰੋ ਗਰੁੱਪ ਨੇ ਇੱਕ ਹੀਰੋ ਪ੍ਰਾਪਰਟੀ ਮੈਨ ਦਾ ਗਰੁੱਪ ਹੀਰੋ ਰਿਐਲਿਟੀ ਦੇ ਨਾਮ ਤੇ ਸ਼ੁਰੂ ਕੀਤਾ। 2018 ਦੇ ਵਿੱਚ they launch the project on South City Ludhiana, ਜਿੱਥੇ ਇਹਨਾਂ ਨੇ ਫਲੈਟਸ ਦਾ, ਅਪਾਰਟਮੈਂਟਸ ਦਾ ਪ੍ਰੋਜੈਕਟ ਲਾਂਚ ਕੀਤਾ ਸੀਗਾ। ਉਸ ਪ੍ਰੋਜੈਕਟ ਦੇ ਵਿੱਚ ਇਹ ਕੰਪਲੇਨੈਂਟ ਹੈਗੇ ਆ ਮਿਸਟਰ ਫਲੀਤਾਸ਼ ਜੈਨ। ਇਹਨਾਂ ਨੇ ਚਾਰ ਫਲੈਟਸ ਇਹਨਾਂ ਨੇ ਤੇ ਇਹਨਾਂ ਦੀ ਫੈਮਿਲੀ ਨੇ ਬੁੱਕ ਕੀਤੇ ਸਰ। ਉਹ ਚਾਰ ਫਲੈਟਸ 2018 ਤੋਂ ਲੈ ਕੇ ਅੱਜ 2025 ਹੋ ਗਈ ਹੈ। ਦੇ ਹੈਡ ਪੇਡ, ਇਹਨਾਂ ਨੇ 2 ਕਰੋੜ 41 ਲੱਖ ਰੁਪਈਆ total payment sir Hero Group ਨੂੰ ਦੇ ਚੁੱਕੇ ਹੈਗੇ ਆ ਤੇ ਅੱਜ ਦਿਨ ਤੱਕ ਉਹ ਫਲੈਟਸ ਇਨਕੰਪਲੀਟ ਹੈ। ਉਹਨਾਂ ਦਾ ਪੋਜ਼ੈਸ਼ਨ ਇਹਨਾਂ ਨੂੰ ਨਹੀਂ ਦਿੱਤਾ ਗਿਆ। ਈਵਨ ਕਿ ਸਰ, ਇਹਨਾਂ ਨੇ ਜਿੱਥੇ ਉਹ ਫਲੈਟਸ ਲਏ ਸੀ ਹੀਰੋ ਦੇ ਕੈਂਪਸ ਦੇ ਵਿੱਚ ਹੀ, ਉੱਥੇ ਹੀ ਰੈਂਟ ਤੇ ਫਲੈਟ ਲੈ ਲਿਆ ਕਿ ਜਦੋਂ ਸਾਡੇ ਸਾਹਮਣੇ ਫਲੈਟਸ ਰੈਡੀ ਹੋਣਗੇ, ਅਸੀਂ ਪੋਜ਼ੈਸ਼ਨ ਲੈ ਲਾਂਗੇ। ਪਿਛਲੇ 8 ਸਾਲ ਤੋਂ ਇਹ ਉੱਥੇ ਰੈਂਟ ਭਰ ਰਿਹਾ ਹੈ, ਉੱਥੇ ਰਹਿ ਰਿਹਾ ਹੈ। ਇਹਨਾਂ ਦੇ ਸਿਬਿਲ ਖਰਾਬ ਕਰ ਦਿੱਤੇ ਉਹਨਾਂ ਨੇ, ਸਾਰਾ ਬਿਜ਼ਨਸ ਇਹਨਾਂ ਦਾ ਇਫੈਕਟ ਹੋ ਗਿਆ। ਫਲੈਟਸ ਅੱਜ ਤੱਕ ਰੈਡੀ ਨਹੀਂ ਹੈ ਸਰ। ਉਸ ਤੋਂ ਬਾਅਦ ਪਿਛਲੇ ਕੁਝ ਸਮੇਂ ਤੋਂ ਸਿਵਲ ਲਿਟੀਗੇਸ਼ਨ ਇਹਨਾਂ ਦੀ ਚੱਲ ਰਹੀ ਸੀਗੀ। ਦੇ ਸਟਾਰਟਡ ਅਪ, ਅਸੀਂ ਕ੍ਰਿਮੀਨਲ ਕੰਪਲੇਂਟ ਮੂਵ ਕੀਤੀ ਹੈ ਹੁਣੇ ਥੋੜਾ ਟਾਈਮ ਪਹਿਲਾਂ ਐਂਡ ਉਹਦੇ ਉੱਤੇ ਹੁਣੇ FIR sir, FIR number 191 ਕੱਲ ਦਰਜ ਹੋ ਗਈ ਸਰ, ਅੰਡਰ ਸੈਕਸ਼ਨ 406, 420, 120 ਬੀ।
ਜੀ ਹਾਂ, ਇੱਕ ਇਨਸਾਨ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਦਾਅ ਤੇ ਲਗਾ ਕੇ ਆਪਣੇ ਸੁਪਨਿਆਂ ਦਾ ਆਸ਼ੀਆਨਾ ਬਣਾਉਂਦਾ ਹੈ, ਪਰ ਕੁਝ ਲੋਕ ਇਹਨਾਂ ਸੁਪਨਿਆਂ ਦਾ ਇਸਤੇਮਾਲ ਆਪਣੀਆਂ ਜੇਬਾਂ ਭਰਨ ਲਈ ਕਰਦੇ ਨੇ। ਹਾਲਾਂਕਿ ਹੁਣ ਤੱਕ ਇਸ ਕੰਪਨੀ ਦਾ ਇਹਨਾਂ ਇਲਜ਼ਾਮਾਂ ਤੇ ਪੱਖ ਸਾਹਮਣੇ ਨਹੀਂ ਆਇਆ। ਹੁਣ ਵੇਖਣਾ ਇਹ ਹੈ ਕਿ ਮਾਮਲੇ 'ਚ ਕੀ ਐਕਸ਼ਨ ਹੁੰਦਾ ਹੈ। ਲੁਧਿਆਣਾ ਤੋਂ ਨਵੀਨ ਸ਼ਰਮਾ, PTC news.